ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਓ ਪੰਜਾਬੀ ਸਿੱਖੀਏ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਵਣਜਾਰਾ ਗੀਤ ਕਰਨ ਜਾ ਰਹੇ ਹਾਂ, ਜਮਾਤ ਸੱਤਵੀਂ ਦਾ ਪਾਠ ਇੱਕ। ਸਿੱਖਣ ਦੇ ਉਦੇਸ਼: ਇਸ ਰਾਹੀਂ ਬੱਚੇ ਸਭ ਧਰਮਾਂ ਦਾ ਆਦਰ ਸਨਮਾਨ ਕਰਨਗੇ, ਬੱਚੇ ਨਫ਼ਰਤ ਅਤੇ ਘ੍ਰਿਣਾ ਨੂੰ ਦੂਰ ਭਜਾਉਣਗੇ ਅਤੇ ਬੱਚੇ ਕਵਿਤਾ ਨੂੰ ਜਾਂ ਗੀਤ ਨੂੰ ਗੀਤ ਗਾ ਕੇ ਪੇਸ਼ ਕਰਨਗੇ। ਕਵਿਤਾ ਵਣਜਾਰਾ, ਪੇਸ਼ਕਰਤਾ ਮੀਨੂ ਸ਼ਰਮਾ। ਕਵਿਤਾ ਵਿੱਚ ਆਏ ਮੁੱਖ ਭਾਗ: ਕਵਿਤਾ, ਸ਼ਬਦ ਅਰਥ, ਅਭਿਆਸ ਦੇ ਪ੍ਰਸ਼ਨ ਉੱਤਰ, ਕਵਿਤਾ ਦਾ ਵਿਆਕਰਨ ਭਾਗ। ਗੀਤ ਗਾ ਕੇ ਅਸੀਂ ਸੁਣਾਉਂਦੇ ਹਾਂ। ਬਸਤੀ ਬਸਤੀ ਜੰਗਲ ਜੰਗਲ ਗਾਉਂਦਾ ਹੈ ਵਣਜਾਰਾ, ਹਿੰਦੂ ਮੁਸਲਿਮ ਸਿੱਖ ਈਸਾਈ ਸਾਂਝਾ ਭਾਈਚਾਰਾ। ਘਿਰਣਾ ਸਾਨੂੰ ਵੰਡ ਦਿੰਦੀ ਹੈ, ਇਸ ਨੂੰ ਦੂਰ ਭਜਾਓ, ਹਿੰਦੂ ਮੁਸਲਿਮ ਸਿੱਖ ਈਸਾਈ ਸਾਰੇ ਇੱਕ ਹੋ ਜਾਓ। ਮੰਦਰ ਮਸਜਿਦ ਗਿਰਜੇ ਉੱਪਰ ਲਿਖਦੇ ਰੱਬ ਦਾ ਦੁਆਰਾ, ਬਸਤੀ ਬਸਤੀ ਜੰਗਲ ਜੰਗਲ ਗੀਤ ਗਾਉਂਦਾ ਵਣਜਾਰਾ। ਨਫ਼ਰਤ ਸਾਨੂੰ ਦੁੱਖ ਦਿੰਦੀ ਹੈ, ਰੱਜ ਕੇ ਸੌਣ ਨਾ ਦਿੰਦੀ, ਖੁੱਲ੍ਹ ਕੇ ਸਾਨੂੰ ਹੱਸਣ ਨਾ ਦਿੰਦੀ, ਜੀਅ ਭਰ ਰੋਣ ਨਾ ਦਿੰਦੀ। ਨਗਰ ਨਗਰ ਵਿੱਚ ਗਲੀ ਗਲੀ ਵਿੱਚ ਗੂੰਜ ਰਿਹਾ ਇਕਤਾਰਾ, ਬਸਤੀ ਬਸਤੀ ਜੰਗਲ ਜੰਗਲ ਗੀਤ ਗਾਉਂਦਾ ਵਣਜਾਰਾ। ਨਾ ਕੋਈ ਊਚ ਨਾ ਨੀਚ ਪਛਾਣੇ, ਸਭ ਨੂੰ ਆਪਣਾ ਜਾਣੋ, ਆਪਸ ਵਿੱਚ ਨੇ ਮੂਰਖ ਲੜਦੇ, ਲੜਦੇ ਨਹੀਂ ਸਿਆਣੇ। ਏਕੇ ਵਿੱਚ ਹੈ ਸ਼ਕਤੀ, ਏਕਾ ਸਾਨੂੰ ਪਿਆਰਾ, ਬਸਤੀ ਬਸਤੀ ਗੀਤ ਗਾਉਂਦਾ ਜਾਵੇ ਵਣਜਾਰਾ। ਸੱਚੇ ਸੱਜੇ ਖੱਬੇ ਦੀ ਗੱਲ ਛੱਡੋ, ਸਿੱਧੇ ਰਸਤੇ ਚੱਲ, ਸਾਂਝਾ ਰਸਤਾ ਸਾਂਝੀ ਮੰਜ਼ਿਲ, ਉਸਨੂੰ ਜਾ ਕੇ ਮੱਲ। ਭਾਰਤ ਦੀ ਜੈ ਬੋਲੋ ਸਾਰੇ, ਭਾਰਤ ਸਾਨੂੰ ਪਿਆਰਾ, ਬਸਤੀ ਬਸਤੀ ਜੰਗਲ ਜੰਗਲ ਗਾਉਂਦਾ ਹੈ ਵਣਜਾਰਾ। ਸ਼ਬਦ ਅਰਥ: ਵਣਜਾਰਾ ਵਪਾਰੀ ਨੂੰ ਕਹਿੰਦੇ ਹਨ, ਭਾਈਚਾਰਾ ਭਰਾਵਾਂ ਨਾਲ ਸੰਬੰਧ, ਇਕਤਾਰਾ ਤੂੰਬਾ, ਮੰਜ਼ਿਲ ਪੜਾਅ। ਹੁਣ ਅਸੀਂ ਕਰਾਂਗੇ ਪ੍ਰਸ਼ਨ ਉੱਤਰ। ਵੱਖ-ਵੱਖ ਧਰਮਾਂ ਲਈ ਵਣਜਾਰਾ ਕੀ ਸੰਦੇਸ਼ ਦਿੰਦਾ ਹੈ? ਉੱਤਰ ਹੈ, ਵੱਖ-ਵੱਖ ਧਰਮਾਂ ਲਈ ਵਣਜਾਰਾ ਇੱਕ ਦੂਜੇ ਨਾਲ ਨਫ਼ਰਤ ਕਰਨੀ ਛੱਡ ਪਿਆਰ ਤੇ ਏਕਤਾ ਨਾਲ ਰਹਿਣ ਦਾ ਸੰਦੇਸ਼ ਦਿੰਦਾ ਹੈ। ਕੁਐਸਚਨ ਨੰਬਰ ਦੋ ਆਉਂਦਾ ਹੈ, ਗੀਤ ਅਨੁਸਾਰ ਨਫ਼ਰਤ ਮਨੁੱਖ ਲਈ ਕਿਵੇਂ ਨੁਕਸਾਨਦਾਇਕ ਹੈ? ਉੱਤਰ ਇਹਦਾ ਹੋਏਗਾ, ਗੀਤ ਗੀਤ ਅਨੁਸਾਰ ਨਫ਼ਰਤ ਮਨੁੱਖ ਨੂੰ ਨਾ ਤਾਂ ਅਰਾਮ ਨਾਲ ਸੌਣ ਦਿੰਦੀ ਹੈ, ਨਾ ਖੁੱਲ੍ਹ ਕੇ ਹੱਸਣ ਦਿੰਦੀ ਹੈ ਤੇ ਨਾ ਹੀ ਜੀਅ ਭਰ ਕੇ ਰੋਣ ਦਿੰਦੀ ਹੈ। ਇਸ ਤਰ੍ਹਾਂ ਇਹ ਸਾਡੇ ਦੁੱਖਾਂ ਦਾ ਕਾਰਨ ਹੈ। ਪ੍ਰਸ਼ਨ ਨੰਬਰ ਤੀਸਰਾ, ਏਕੇ ਬਾਰੇ ਕਵੀ ਕੀ ਕਹਿੰਦਾ ਹੈ? ਉੱਤਰ, ਕਵੀ ਕਹਿੰਦਾ ਹੈ ਕਿ ਸਾਨੂੰ ਏਕੇ ਨਾਲ ਪਿਆਰ ਕਰਨਾ ਚਾਹੀਦਾ, ਕਿਉਂਕਿ ਏਕੇ ਵਿੱਚ ਹੀ ਬਹੁਤ ਵੱਡੀ ਤਾਕਤ ਹੈ। ਪ੍ਰਸ਼ਨ ਨੰਬਰ ਚਾਰ ਚੌਥਾ ਹੈ, ਇਸ ਗੀਤ ਨੂੰ ਪੜ੍ਹ ਕੇ ਤੁਸੀਂ ਕੀ ਮਹਿਸੂਸ ਕਰਦੇ ਹੋ? ਇਸ ਇਸ ਗੀਤ ਨੂੰ ਪੜ੍ਹ ਕੇ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੇ ਆਲੇ ਦੁਆਲੇ ਵਿੱਚ ਹਿੰਦੂ, ਸਿੱਖਾਂ, ਮੁਸਲਮਾਨਾਂ ਤੇ ਈਸਾਈਆਂ ਵਿੱਚ ਧਰਮ ਦੇ ਆਧਾਰ 'ਤੇ ਪਈਆਂ ਵੰਡਾਂ ਤੇ ਨਫ਼ਰਤ ਉਹਨਾਂ ਲਈ ਦੁੱਖਾਂ ਦਾ ਕਾਰਨ ਹੈ। ਇਸ ਕਰਕੇ ਸਾਨੂੰ ਸਭ ਨੂੰ ਆਪਸੀ ਭਾਈਚਾਰੇ ਏਕਤਾ ਕਾਇਮ ਕਰਨੀ ਚਾਹੀਦੀ ਹੈ।
ਏਕੇ ਵਿੱਚ ਬਹੁਤ ਵੱਡੀ ਤਾਕਤ ਹੈ। ਇਸ ਪ੍ਰਕਾਰ ਸਾਨੂੰ ਆਪਸੀ ਏਕਾ ਪੈਦਾ ਕਰਕੇ ਆਪਣੇ ਦੇਸ਼ ਲਈ ਪਿਆਰ ਦਾ ਜ਼ੋਰਦਾਰ ਪ੍ਰਗਟਾਵਾ ਕਰਨਾ ਚਾਹੀਦਾ ਹੈ। ਇਸ ਗੀਤ ਵਿੱਚ ਆਪਸੀ ਭਾਈਚਾਰੇ ਦੀ ਹੀ ਮਹੱਤਤਾ ਦੱਸੀ ਗਈ ਹੈ। ਅਭਿਆਸ ਭਾਗ ਹੈ ਗੀਤ ਵਣਜਾਰਾ। ਹੇਠ ਲਿਖੀਆਂ ਸਤਰਾਂ ਤੋਂ ਕੀ ਭਾਵ ਹੈ? ਨਾ ਕੋਈ ਊਚ ਨਾ ਨੀਚ ਪਛਾਣੋ, ਸਭ ਨੂੰ ਆਪਣਾ ਜਾਣੋ। ਆਪਸ ਵਿੱਚ ਮੂਰਖ ਲੜਦੇ, ਲੜਦੇ ਨਹੀਂ ਸਿਆਣੇ। ਏਕੇ ਵਿੱਚ ਹੈ ਸ਼ਕਤੀ, ਏਕਾ ਸਾਨੂੰ ਪਿਆਰਾ। ਇਹਦਾ ਭਾਵ ਇਹ ਹੈ ਕਿ ਸਾਨੂੰ ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਦੇਸ਼ ਵਾਸੀਆਂ ਨੂੰ ਆਪਣੇ ਵਿੱਚ ਕਿਸੇ ਨੂੰ ਉੱਚਾ ਨੀਚਾ ਨਹੀਂ ਸਮਝਣਾ ਚਾਹੀਦਾ, ਨਾ ਹੀ ਧਰਮਾਂ ਦੇ ਆਧਾਰ 'ਤੇ ਇੱਕ ਦੂਜੇ ਨਾਲ ਲੜਨਾ ਚਾਹੀਦਾ ਹੈ, ਸਗੋਂ ਏਕਤਾ ਨਾਲ ਰਹਿਣਾ ਚਾਹੀਦਾ ਹੈ। ਇਹੀ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਏਕਤਾ ਵਿੱਚ ਬਹੁਤ ਵੱਡੀ ਤਾਕਤ ਹੈ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।